ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੋਪਾਰਾਏ ਖੁਰਦ ਵਿਖੇ ਆਂਗਣਵਾੜੀ ਸੈਂਟਰ ਦੇ ਨਵੇਂ ਬਣੇ ਕਮਰੇ ਦਾ ਉਦਘਾਟਨ ਅਰਦਾਸ ਕਰਨ ਉਪਰੰਤ ਬੋਪਾਰਾਏ ਸਪੋਰਟਸ ਐਂਡ ਵੈਲਫੇਅਰ ਸੁਸਾਇਟੀ ਦੇ ਮੈਂਬਰਾਂ ਅਤੇ ਪਤਵੰਤੇ ਸੱਜਣਾ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪ੍ਰੋਫੈਸਰ ਕੁਲਕਰਨ ਸਿੰਘ, ਐਡਵੋਕੇਟ ਅਸ਼ਵਨੀ ਕੁਮਾਰ ਅਤੇ ਕੌਂਸਲਰ ਕੰਚਨ ਬਾਲਾ ਨੇ ਦੱਸਿਆ, ਆਂਗਣਵਾੜੀ ਕਮਰੇ ਦੀ ਹਾਲਤ ਕਾਫੀ ਖਸਤਾ ਬਣੀ ਹੋਈ ਸੀ। ਬੋਪਾਰਾਏ ਵੈਲਫੇਅਰ ਐਂਡ ਸਪੋਰਟਸ ਕਲੱਬ ਵੱਲੋਂ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਢਾਈ ਲੱਖ ਰੁਪਏ ਦੀ ਲਾਗਤ ਨਾਲ ਇਸ ਕਮਰੇ ਨੂੰ ਬਣਾਇਆ ਗਿਆ। ਇਸ ਤੋਂ ਇਲਾਵਾ ਸਪੋਰਟਸ ਵਿੱਚ ਮੱਲਾਂ ਮਾਰਨ ਵਾਲੇ ਵਿਦਿਆਰਥੀਆਂ ਨੂੰ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ। ਉਹਨਾਂ ਦਾਨੀ ਸੱਜਣਾ ਅਤੇ ਐਨਆਰਆਈ ਵੀਰਾਂ ਦਾ ਧੰਨਵਾਦ ਕੀਤਾ। ਇਸ ਮੌਕੇ ਗੁਰਪ੍ਰੀਤ ਗੋਪੀ, ਬਲਜਿੰਦਰ ਸਿੰਘ, ਸੰਜੀਵਨ ਦੱਤ ਭਨੋਟ, ਪ੍ਰਿੰਸੀਪਲ ਬਲਵਿੰਦਰ ਕੁਮਾਰ, ਹਰਬਿੰਦਰ ਸਿੰਘ ਵਿੱਕੀ, ਸਰਬਜੀਤ ਸਿੰਘ, ਪੁਰਸ਼ੋਤਮ, ਗੁਰਮੀਤ ਸਿੰਘ ਨਾਮਧਾਰੀ, ਕੁਲਜੀਤ ਸਿੰਘ, ਅੰਸੁਮਨ ਸੇਖੜੀ, ਜਤਿੰਦਰ ਤਾਰੀ, ਸੁਰਜੀਤ ਸਿੰਘ, ਸੋਨੂ ਸ਼ਰਮਾ, ਅਕਸ਼ੇ ਹਾਜ਼ਰ ਸਨ।
Boparai sports and welfare society ਵੱਲੋਂ ਅੱਜ ਇਹ ਪ੍ਰੋਗਰਾਮ ਆਪਣੇ ਬੋਪਾਰਾਏ ਖੁਰਦ ਸਕੂਲ ਦੇ ਵਿੱਚ, ਸਰਕਾਰੀ ਸਕੂਲ ਦੇ ਵਿੱਚ ਕਰਾਇਆ ਜਾ ਰਿਹਾ ਹੈ। ਇਹਦੇ ਵਿੱਚ ਬੱਚਿਆਂ ਨੂੰ ਹੀ ਸਪੋਰਟਸ ਵੱਲ ਪ੍ਰੇਰਿਤ ਕਰਨਾ ਤੇ ਨ- ਇੱਕ ਸਾਡੀ ਸ- ਕਲੱਬ ਵੱਲੋਂ ਜਿਹੜਾ ਕਿ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਤੇ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਦੇ ਨਾਲ ਇੱਕ ਆਂਗਨਵਾੜੀ ਦਾ ਇੱਕ ਨਵਾਂ ਜਿਹੜਾ ਕਮਰਾ ਆ, ਉਹ ਬਣਾਇਆ ਗਿਆ ਤੇ ਉਹਦਾ ਅੱਜ ਉਸ ਦਾ ਵੀ ਅਸੀਂ ਉਦਘਾਟਨ ਦੇ ਵਾਸਤੇ ਇਕੱਠੇ ਹੋਏ ਆ। ਤੇ ਬੱਚਿਆਂ ਨੂੰ ਮੇਨ ਮਕਸਦ ਹੈਗਾ ਕਿ ਬੱਚਿਆਂ ਦੀਆਂ ਜਿਹੜੀਆਂ ਜ਼ਰੂਰਤਾਂ ਆ ਤੇ ਬੱਚਿਆਂ ਨੂੰ ਜਿਹੜਾ ਮੋਟੀਵੇਟ ਕਰਨਾ ਖੇਡਾਂ ਪ੍ਰਤੀ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਤੇ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਨਾਮਵਰ ਖਿਡਾਰੀ ਸਰਦਾਰ ਸੋਹਣ ਸਿੰਘ ਬੀਏ ਜੀ, ਜਿਹੜੇ ਕਿ ਪਹਿਲਵਾਨੀ ਦੇ ਖੇਤਰ ਦੇ ਵਿੱਚ ਵੀ, ਹੋਰ ਵੀ ਬਹੁਤ ਜ਼ਿਆਦਾ ਜਿਹੜੇ ਪਹਿਲਵਾਨ ਜਾਂ ਹੋਰ ਸਪੋਰਟਸ ਖੇਤਰ 'ਚ ਅੱਗੇ ਆਏ ਹੈਗੇ ਆ, ਉਹਨਾਂ ਨੂੰ ਮਾਰਗਦਰਸ਼ਕ ਕਰਕੇ ਸਾਰੇ ਪਿੰਡ ਵਾਸੀ ਇਕੱਤਰ ਹੋਏ ਆ ਤਾਂ ਜੋ ਬੱਚਿਆਂ ਨੂੰ ਇੱਕ ਦਿਸ਼ਾ ਨਿਰਦੇਸ਼ ਦਿੱਤੀ ਜਾਵੇ, ਤਾਂ ਜੋ ਬੱਚਿਆਂ ਨੂੰ ਵੀ ਜਾਣੂ ਕਰਾਇਆ ਜਾਵੇ ਕਿ ਹਮੇਸ਼ਾ ਪਿੰਡ ਵਾਸੀ, ਐਨ ਆਰ ਆਈ ਭਰਾ ਤੇ ਸਾਡੀ ਸਪੋਰਟਸ ਸੁਸਾਇਟੀ ਉਹਨਾਂ ਦੇ ਚੰਗੇ ਭਵਿੱਖ ਨੂੰ ਉਜਾਗ- ਉਜਾਲਾ ਕਰਨ ਦੇ ਵਾਸਤੇ ਹਮੇਸ਼ਾ ਉਹਨਾਂ ਦੇ ਨਾਲ ਹੈਗੀ ਆ। ਇਸ ਕਰਕੇ ਮੈਂ ਤੁਹਾਡਾ ਪ੍ਰੈਸ ਦਾ ਵੀ ਬਹੁਤ ਧੰਨਵਾਦ ਕਰਦਾ ਆ ਤੇ ਖਾਸ ਕਰ ਅ, ਸਾਡੇ ਕਾਉਂਸਲਰ ਮੈਡਮ ਕੰਚਨ ਜੀ ਦਾ ਤੇ ਸਾਡੇ ਪਿੰਡ ਵਾਸੀਆਂ ਦਾ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ, ਜਿਨ੍ਹਾਂ ਨੇ ਇਕੱਠੇ ਹੋ ਕੇ ਅੱਜ ਇਸ ਪ੍ਰੋਗਰਾਮ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਉਲੀਕਿਆ ਤੇ ਅਸੀਂ ਬੱਚਿਆਂ ਨੂੰ ਇੱਕ ਵਧੀਆ ਤਰੀਕੇ ਦੇ ਨਾਲ ਸਹੀ ਦਿਸ਼ਾ ਦੇ ਵੱਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚਿਆਂ ਦਾ ਜਿਹੜਾ ਭਵਿੱਖ ਵਧੀਆ ਹੋਵੇ। ਧੰਨਵਾਦ ਜੀ।
ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਿੰਡ ਬੋਪਾਰਾਏ ਸਰਕਾਰੀ ਸਕੂਲ ਵਿੱਚ ਸਾਰੇ ਜਾਣੇ ਇਕੱਠੇ ਹੋਏ ਹਾਂ ਤੇ ਮੈਂ ਤੇ ਮੇਰੀ ਟੀਮ ਵੈਲਫੇਅਰ ਸੁਸਾਇਟੀ, ਇਹਨਾਂ ਨੇ ਉਪਰਾਲਾ ਕਰਕੇ ਇੱਥੇ ਆਂਗਣਵਾੜੀ ਕਮਰੇ ਦੀ ਜਿਹੜੀ ਖਸਤਾ ਹਾਲਤ ਸੀ, ਉਹਨੂੰ ਅੱਜ ਦੁਬਾਰਾ ਰਿਪੇਅਰ ਕੀਤੀ ਤੇ ਉਹਦੇ ਲਈ ਉਹਦਾ ਉਦਘਾਟਨ ਕਰਨ ਲਈ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਤੇ ਦੂਸਰੀ ਗੱਲ, ਸਾਡੀ ਸੁਸਾਇਟੀ ਵੱਲੋਂ ਇੱਥੇ ਜਿਹੜੀ ਸਪੋਰਟਸ ਕਰਾਈਆਂ ਗਈਆਂ ਸੀਗੀਆਂ, ਉਹਨਾਂ ਦੇ ਸਰਟੀਫਿਕੇਟ ਵੀ ਅੱਜ ਇੱਥੇ ਡਿਸਟਰੀਬਿਊਟ ਕੀਤੇ ਗਏ ਤੇ ਇਹਦੇ ਨਾਲ ਬੱਚਿਆਂ ਦਾ ਜਿਹੜਾ ਕਿ ਹੋਰ ਵੀ ਉਤਸ਼ਾਹ ਵਧਿਆ। ਤੇ ਅੰਤ ਵਿੱਚ ਮੈਂ ਇਹੀ ਕਹਿੰਦੀ ਹਾਂ ਕਿ ਮੇਰੀ ਤੇ ਮੇਰੀ ਟੀਮ ਵੱਲੋਂ ਇਸ ਸਕੂਲ ਦਾ ਬਹੁਤ ਬਹੁਤ ਸ਼ੁਕਰੀਆ, ਜਿਨ੍ਹਾਂ ਨੇ ਸਾਨੂੰ ਇਸ ਸਕੂਲ ਵਿੱਚ ਬੱਚਿਆਂ ਨੂੰ ਇਨਾਮ ਵੰਡਣ ਲਈ ਸੱਦਿਆ। ਧੰਨਵਾਦ।
ਸਟਾਰਟ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਅੱਜ ਅਸੀਂ ਇੱਥੇ ਬੋਪਾਰਾਏ ਸਰਕਾਰੀ ਸਕੂਲ ਦੇ ਵਿੱਚ ਖੜੇ ਆ ਸਾਰੇ ਜਣੇ, ਤੇ ਇੱਥੇ ਕੁਝ ਸਮਾਂ ਪਹਿਲਾਂ ਸਕੂਲ ਸਟਾਫ ਨੇ ਡਿਮਾਂਡ ਕੀਤੀ ਸੀ ਕਿ ਅ, ਜਿਹੜਾ ਸਕੂਲ ਦੇ ਆਂਗਣਵਾੜੀ ਦਾ ਕਮਰਾ ਹੈ, ਉਹ ਬਹੁਤ ਹੀ ਖਸਤਾ ਹਾਲਤ ਦੇ ਵਿੱਚ ਹੈ, ਤੇ ਜਿਹੜੇ ਪਿੱਛੇ ਬਰਸਾਤਾਂ ਪਈਆਂ ਬਹੁਤ ਜ਼ੋਰ ਦੇ ਨਾਲ, ਤੇ ਉਹਦੇ ਨਾਲ ਉਹਦੀ ਛੱਤ ਜਿਹੜੀ ਸੀ ਉਹ ਬਿਲਕੁਲ ਖਰਾਬ ਹੋ ਗਈ ਸੀ ਤੇ ਕਿਸੇ ਵੀ ਵਕਤ ਛੱਤ ਗਿਰ ਸਕਦੀ ਸੀ। ਤੋ ਬੋਪਾਰਾਏ ਵੈਲਫੇਅਰ ਸਪੋਰਟਸ ਸੁਸਾਇਟੀ ਦੇ ਸਾਰੇ ਮੈਂਬਰਾਂ ਨੇ ਇਹ ਸਲਾਹ ਕੀਤੀ ਕਿ ਉਹ ਨਵਾਂ ਕਮਰਾ ਉਸਾਰੀ ਕੀਤੀ ਜਾਵੇ ਆਂਗਣਵਾੜੀ ਦੇ ਲਈ, ਤੇ ਅੱਜ ਉਹ ਕਮਰਾ ਬਣ ਕੇ ਤਿਆਰ ਆ, ਤੇ ਅੱਜ ਅਸੀਂ ਸਾਰੇ ਇਕੱਤਰ ਹੋਏ ਆ ਕਿ ਸ- ਸਕੂਲ ਨੂੰ ਇਹ ਕਮਰਾ ਜਿਹੜਾ ਆ ਇਹ ਸਮਰਪਿਤ ਕੀਤਾ ਜਾਵੇ। ਅ, ਕਰੀਬ ਢਾਈ ਲੱਖ ਦੀ ਲਾਗਤ ਦੇ ਨਾਲ ਇਹ ਕਮਰਾ ਜਿਹੜਾ ਆ ਇਹਦਾ ਨਵੀਨੀਕਰਨ ਕੀਤਾ ਗਿਆ, ਛੱਤ ਦੁਬਾਰਾ ਲੈਂਟਰ ਪਾਇਆ ਗਿਆ। ਅ, ਇਹਦੇ ਲਈ ਸਾਨੂੰ ਐਨ ਆਰ ਆਈਜ਼ ਪਿੰਡ ਵੱਲੋਂ ਸਾਰਿਆਂ ਦਾ ਹੀ ਬਹੁਤ ਸਹਿਯੋਗ ਰਿਹਾ, ਖਾਸ ਤੌਰ ਤੇ ਸਾਡੇ ਵਾਰਡ ਨੰਬਰ ਤੇਰਾਂ ਦੇ ਐਮ ਸੀ ਕੰਚਨ ਜੀ, ਗੁਰਪ੍ਰੀਤ ਹੋਣੀ, ਇਹਨਾਂ ਦੇ ਨਾਲ ਮਿਲ ਕੇ ਜਿਹੜਾ ਆ ਇਹ ਸਕੂਲ ਦੇ ਵਿੱਚ ਆਪਣੀ ਕੋਸ਼ਿਸ਼ ਰਹੇਗੀ ਅੱਗੇ ਵੀ ਕਿ ਜੋ ਵੀ ਕੁਝ ਸਕੂਲ ਨੂੰ ਚਾਹੀਦਾ ਹੋਵੇਗਾ, ਕੋਸ਼ਿਸ਼ ਕਰਾਂਗੇ ਕਿ ਇਹ ਆਪਾਂ ਹੋਰ ਵੀ ਜਿਹੜੀ ਆ ਉਹ ਕਰਦੇ ਰਹੀਏ। ਤੇ ਬੋਪਾਰਾਏ ਵੈਲਫੇਅਰ ਐਂਡ ਸਪੋਰਟਸ ਸੁਸਾਇਟੀ ਵੱਲੋਂ ਸਾਰੇ ਹੀ ਸਕੂਲ ਤੇ ਸਟਾਫ ਨੂੰ ਬਹੁਤ-ਬਹੁਤ ਵਧਾਈ ਕਿ ਅੱਜ ਉਹਨਾਂ ਦੇ ਲਈ ਇਹ ਨਵਾਂ ਕਮਰਾ ਜਿਹੜਾ ਹੈ ਉਹ ਤਿਆਰ ਹੋ ਗਿਆ। ਧੰਨਵਾਦ। ਅ, ਤੀਹ ਨਵੰਬਰ ਨੂੰ ਇੱਕ ਸਪੋਰਟਿੰਗ ਇਵੈਂਟ ਕਰਵਾਇਆ ਸੀ ਤਾਂ ਕਿ ਬੋਪਾਰਾਏ ਸਪੋਰਟਸ ਐਂਡ ਵੈਲਫੇਅਰ ਸੁਸਾਇਟੀ ਵੱਲੋਂ, ਤਾਂ ਕਿ ਬੱਚਿਆਂ ਦੇ ਵਿੱਚ ਇੱਕ ਕੰਪੀਟੀਸ਼ਨ ਦੀ ਭਾਵਨਾ ਆਵੇ, ਇੱਕ ਉਹਨਾਂ ਦੇ ਵਿੱਚ ਖੇਡਾਂ ਪ੍ਰਤੀ ਰੁਝਾਨ ਵਧੇ, ਤੇ ਇਸ ਸਕੂਲ ਦੇ ਬੱਚਿਆਂ ਨੇ ਵੱਧ ਚੜ੍ਹ ਕੇ ਉਹਦੇ ਵਿੱਚ ਹਿੱਸਾ ਲਿਆ ਤੇ ਬਹੁਤ ਸਾਰੇ ਮੈਡਲਸ ਤੇ ਜਿਹੜੇ ਇਹਨਾਂ ਨੇ ਇਨਾਮ ਜਿੱਤੇ ਸੀ ਡਿਫਰੈਂਟ ਇਵੈਂਟਸ ਦੇ ਵਿੱਚ, ਤੇ ਇਹਨਾਂ ਦੇ ਸਰਟੀਫਿਕੇਟਸ ਅੱਜ ਇਹਨਾਂ ਸਾਰੇ ਸਕੂਲ ਦੇ ਵਿੱਚ ਇਕੱਠੇ ਹੋ ਕੇ ਉਹਨਾਂ ਨੂੰ ਦਿੱਤੇ ਗਏ, ਤਾਂ ਕਿ ਜਿਹੜੇ ਬੱਚਿਆਂ ਨੇ ਨਹੀਂ ਵੀ ਹਿੱਸ- ਹਿੱਸਾ ਲਿਆ ਸੀ ਉਹ ਵੀ ਮੋਟੀਵੇਟ ਹੋਣ ਤੇ ਸਪੋਰਟਸ ਦੇ ਨਾਲ ਜਿਹੜਾ ਆ ਉਹ ਆਪਣੇ ਆਪ ਨੂੰ ਜੋੜਨ, ਤਾਂ ਕਿ ਸਪੋਰਟਸ ਨਾਲ ਜੁੜੀਆਂ ਜਿਹੜੇ ਨਵੇਂ ਮੌਕੇ ਹਨ, ਰੋਜ਼ਗਾਰ ਦੇ ਹਨ, ਹੋਰ ਆ, ਉਹਨਾਂ ਸਾਰਿਆਂ ਦਾ ਫਾਇਦਾ ਉਠਾ ਸਕਣ। ਇਸ ਲਈ ਆਪਾਂ ਅੱਜ ਇੱਥੇ ਸਰਟੀਫਿਕੇਟ ਜਿਹੜਾ ਆ ਉਹ ਸਮਾਰੋਹ ਕੀਤਾ ਸੀ। ਧੰਨਵਾਦ।